ਦੇਖੋ, ਅੱਜ ਇੱਥੇ ਮੈਂ ਸ਼ਾਹ ਪੈਲੇਸ ਦੇ ਵਿੱਚ ਆਇਆ। ਇਹਨਾਂ ਵੱਲੋਂ ਜਿਹੜਾ ਵਰਲਡ ਬਲੱਡ ਡੋਨੇਸ਼ਨ ਡੇ ਦੇ ਉਹਦੇ ਹੀ ਸੈਲੀਬ੍ਰੇਸ਼ਨ ਦੇ ਸੰਬੰਧ ਵਿੱਚ ਇੱਕ ਅੱਜ ਸ਼ਾਹ ਪੈਲੇਸ ਵਿਖੇ ਬਲੱਡ ਡੋਨੇਸ਼ਨ ਦਾ ਇੱਕ ਮਹਾਕੁੰਭ ਜਿਹੜਾ ਉਹ ਇਹਨਾਂ ਨੇ ਲਗਾਇਆ ਵਾ, ਜਿਸ ਦੇ ਵਿੱਚ ਇਹਨਾਂ ਦਾ ਇਹ ਮਕਸਦ ਹੈ ਵੀ ਅੱਜ ਸਾਡੇ ਵੱਲੋਂ ਜਿਹੜਾ 1313 ਜਿਹੜਾ ਬਲੱਡ ਜਿਹੜੇ ਡੋਨੀ ਨੇ, ਉਹਨਾਂ ਦਾ ਇੰਤਜ਼ਾਮ ਕੀਤਾ ਆ। ਉਹਨਾਂ ਨੇ ਸਾਨੂੰ ਅੱਜ ਬਲੱਡ ਡੋਨੇਸ਼ਨ ਕਰਨਾ। ਇਹਨਾਂ ਨੇ ਬੇਸਿਕਲੀ ਇਹ ਜਿਹੜਾ ਗੁਰੂ ਨਾਨਕ ਦੇਵ ਜੀ ਦੀ ਆਈਡੀਓਲੋਜੀ ਆ ਵੀ 13 13, ਉਹਨੂੰ ਸਮਰਪਿਤ ਜਿਹੜਾ ਅੱਜ ਇਹ ਜਿਹੜਾ ਡੋਨੇਸ਼ਨ ਕੈਂਪ ਲਾਇਆ ਵਾ, ਉਹਦੇ ਵਿੱਚ ਕਰੀਬ ਹੁਣ ਤੋਂ ਹੀ 1000 ਜਿਹੜਾ ਬਲੱਡ ਡੋਨੇਸ਼ਨ ਜਿਹੜਾ ਵਿਅਕਤੀਆਂ ਨੇ ਕਰ ਦਿੱਤਾ ਵਾ। ਇਹਦੇ ਵਿੱਚ ਇੱਥੇ ਆ ਕੇ ਐਵੇਂ ਵੇਖੀਦਾ ਵੀ ਜਿਹੜੇ ਪੰਜਾਬ ਦੇ ਵਿੱਚ ਬੜੇ ਰਿਸ਼ਟ ਪੁਸ਼ਟ ਜਿਹੜੇ ਸਾਡੇ ਜਵਾਨ ਨੇ, ਬੜੇ ਬੜੇ ਡੈਡੀਕੇਟਡ ਨੇ, ਜਿਹੜੇ ਕਿ ਕਾਮਨ ਕਾਜ਼ ਲਈ ਜਿਹੜਾ ਉਹਨਾਂ ਨੇ ਇਹ ਜਿਹੜਾ ਵਰਕ ਕਰ ਰਹੇ ਆ। ਸੋ ਮੈਂ ਜਦੋਂ ਇਹਨਾਂ ਨੂੰ ਮਿਲਿਆ ਤੇ ਬੜਾ ਉਤਸ਼ਾਹ ਦੇ ਵਿੱਚ ਨੇ, ਆਪੋ ਆਪਣੇ ਕਹਿੰਦੇ ਵੀ ਬੜੇ ਹਾਈ ਹਾਈ ਸਪਿਰਿਟਡ ਸੀਗੇ। ਸੋ ਮੈਂ ਜਿਹੜਾ ਇਹ ਮਿਸਟਰ ਕੁਕਰੇਜਾ ਜੀ ਵੱਲੋਂ ਜਿਹੜਾ ਇੱਥੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਮਹਾਕੁੰਭ ਜਿਹੜਾ ਇਹਨਾਂ ਨੇ ਸਟਾਰਟ ਕੀਤਾ, ਉਹਦੇ ਵਿੱਚ ਸਾਰੇ ਆਰਗੇਨਾਈਜ਼ਰ ਨੂੰ, ਸਾਰੇ ਜਿਹੜੇ ਬਲੱਡ ਡੋਨੀਜ਼ ਨੇ, ਇਹਨਾਂ ਨੂੰ ਜਿਹੜਾ ਵਧਾਈ ਦਿੰਦਾ ਕਿ ਇੱਕ ਬਹੁਤ ਵਧੀਆ ਇੱਕ ਮਨੁੱਖਤਾ ਦੀ ਭਲਾਈ ਦਾ ਜਿਹੜਾ ਇਹ ਕਾਜ ਹੈ ਜਿਹੜਾ ਇਹਨਾਂ ਨੇ ਕੀਤਾ।